Barnala ਦੇ ਵਿੱਚ ਕਰਫਿਊ ਦੌਰਾਨ ਇੱਕ Anokha Viyah ਹੋਇਆ ਅਤੇ ਲੜਕੇ ਵਾਲਿਆਂ ਵੱਲੋਂ ਸਿਰਫ ਤਿੰਨ ਲੋਕੀ ਬਰਾਤ ਦੇ ਵਿੱਚ ਸ਼ਾਮਿਲ ਹੋਏ। ਦੋ ਮੋਟਰਸਾਈਕਲ ਤੇ ਬਰਾਤ ਆਈ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਦੇ ਸਮਾਰੋਹ ਦੇ ਵਿੱਚ ਵਿਆਹ ਸੰਪੰਨ ਹੋਇਆ। Barnala ਪੁਲਿਸ ਨੇ ਨਵੇਂ ਵਿਆਹੇ ਜੋੜੇ ਨੂੰ ਆਸ਼ੀਰਵਾਦ ਦਿੱਤਾ ਅਤੇ ਇਸ ਮੌਕੇ ਤੇ ਦੁਲਹਨ ਹਰਪ੍ਰੀਤ ਕੌਰ ਨੇ ਖੁਸ਼ੀ ਜ਼ਾਹਿਰ ਕਰਦੇ ਹੋਏ ਕਿਹਾ ਕਿ ਲੜਕਿਆਂ ਦੇ ਮਾਤਾ-ਪਿਤਾ ਨੂੰ ਲੱਗਦਾ ਹੈ ਕਿ ਲੜਕੀਆਂ ਉਹਨਾਂ ਤੇ ਬੋਝ ਹਨ ਅਤੇ ਉਹਨਾਂ ਦੀ ਪੜ੍ਹਾਈ ਲਿਖਾਈ ਤੋਂ ਬਾਅਦ ਵੀ ਵਿਆਹ ਦੇ ਵਿੱਚ ਬਹੁਤ ਜ਼ਿਆਦਾ ਖਰਚ ਕਰਨਾ ਪੈਂਦਾ ਹੈ, ਲੇਕਿਨ ਉਸ ਦਾ ਵਿਆਹ ਜਿਸ ਤਰੀਕੇ ਨਾਲ ਸਾਦੇ ਸਮਾਰੋਹ ਦੇ ਵਿੱਚ ਸੰਪੰਨ ਹੋਇਆ, ਉਸ ਦੇ ਨਾਲ ਉਹ ਬਹੁਤ ਹੀ ਖੁਸ਼ ਹੈ।
ਇਹ ਬਹੁਤ ਵਧੀਆ ਗੱਲ ਹੈ ਜੀ। ਇਹ ਮਤਲਬ ਸਰਦਾਰ ਅਵਤਾਰ ਸਿੰਘ ਦਾ ਬੇਟਾ ਹੈਗਾ ਤੇ ਸਿਰਫ ਪਰਿਵਾਰ ਦੇ ਚਾਰ ਮੈਂਬਰ ਜਾ ਕੇ ਇਹ ਮੈਰਿਜ ਕਰਵਾ ਕੇ ਲੈ ਕੇ ਆਏ। ਬਾਕੀ ਇਹਨਾਂ ਨੇ ਕਰਫਿਊ ਦੀ ਉਲੰਘਣਾ ਨਹੀਂ ਕੀਤੀ, ਬਕਾਇਦਾ ਆਪਣੀ ਇਹਨਾਂ ਮਨਜ਼ੂਰੀ ਲੈ ਕੇ ਗਏ ਸੀਗੇ ਤੇ ਚਾਰ ਹੀ ਗਏ ਸੀਗੇ। ਅੱਜ ਤੋਂ 40 ਸਾਲ ਤੁਸੀਂ ਪਿੱਛੇ ਚਲੇ ਜਾਓ ਤੇ ਐਸੇ ਤਰ੍ਹਾਂ ਹੀ ਵਿਆਹ ਹੁੰਦੇ ਸੀਗੇ। ਹੁਣ ਵੀ ਪ੍ਰਮਾਤਮਾ ਨੇ ਇਹੋ ਜਿਹੇ ਸੰਯੋਗ ਬਣਾ ਦਿੱਤੇ ਹੈਗੇ, ਜਿਹੜੇ ਬੱਚੇ ਹੈਗੇ ਸਿੰਪਲ ਵਿਆਹ ਕਰ ਰਹੇ ਨੇ ਤਾਂ ਕਿ ਲੜਕੀ ਵਾਲਿਆਂ ਨੂੰ ਤੇ ਲੜਕੇ ਵਾਲਿਆਂ ਨੂੰ ਜ਼ਿਆਦਾ ਮਤਲਬ ਖਰਚਾ ਨਾ ਕਰਨਾ ਪਏ ਜੀ। ਬਹੁਤ ਵਧੀਆ ਗੱਲ ਹੈ।
ਦੋਸਤੋ, ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੈ ਵੀ ਲੋਕਡਾਊਨ ਹੈ, ਕਰਫਿਊ ਲੱਗਿਆ ਹੈ, ਵੀ ਆਪਾਂ ਨੂੰ ਸੋਸ਼ਲ ਡਿਸਟੈਂਸ ਦਾ ਧਿਆਨ ਰੱਖਣਾ ਚਾਹੀਦਾ। ਆਪਾਂ ਲੋਕਾਂ ਨੂੰ ਅਵੇਅਰ ਕਰਦੇ ਹਾਂ, ਪਰ ਅਸੀਂ ਚਾਰ ਜਣੇ ਗਏ ਹਾਂ। ਅੱਜ ਇੱਕ ਬੇਟੀ ਨੂੰ ਵਿਆਹ ਕੇ ਲੈ ਕੇ ਆਏ ਹਾਂ। ਅਸੀਂ ਬਿਲਕੁਲ ਲਾਅ ਐਂਡ ਦਾ ਜੋ ਵੀ ਹੈ ਧਿਆਨ ਦੇ ਵਿੱਚ ਰੱਖਦੇ ਹੋਏ, ਆਰਡਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਉਸ ਨੂੰ ਬੇਟੀ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਹਾਂ, ਆਨੰਦ ਕਾਰਜ ਕਰਵਾਇਆ। ਤਾਂ ਬੁਲਟ ਮੋਟਰਸਾਈਕਲ ਤੇ ਬੇਟਾ ਗਿਆ ਔਰ ਬੇਟੀ ਨੂੰ ਲੈ ਕੇ ਬੁਲਟ ਮੋਟਰਸਾਈਕਲ ਤੇ ਹੀ ਵਾਪਸ ਆਏ ਨੇ। ਮੈਂ ਵੀ ਜਿੱਦਾਂ ਅੱਜ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ। ਵਿਆਹ ਤਾਂ ਪਹਿਲਾਂ ਵੀ ਬਹੁਤ ਤਰੀਕੇ ਹੁੰਦੇ ਸੀ, ਸਾਦੇ ਵਿਆਹ ਹੁੰਦੇ ਸੀ, ਲੋਕ ਸਾਦੇ ਵਿਆਹ ਕਰਕੇ ਆਉਂਦੇ ਸੀ। ਲੋਕੀ ਆਪਣੀ ਫੋਕੀ ਸ਼ਾਨ ਦੇ ਲਈ ਲੱਖਾਂ ਰੁਪਏ ਖਰਚਦੇ ਨੇ। ਮੈਂ ਸਾਰਿਆਂ ਨੂੰ ਇਹ ਕਹੂੰਗਾ, ਜਿਹੜੇ ਲੱਖਾਂ ਰੁਪਏ ਖਰਚਦੇ ਹੋ, ਉਹ ਆਪਣੇ ਬੱਚਿਆਂ ਦੇ ਭਵਿੱਖ ਨੂੰ ਜਾਂ ਆਪਣੇ ਬੱਚਿਆਂ ਨੂੰ ਕੋਈ ਹਾਇਰ ਸਟੱਡੀ ਦਿੱਤੀ ਜਾਵੇ, ਉਹ ਪੈਸਾ ਉਹਨਾਂ ਤੇ ਵਰਤਿਆ ਜਾਏ, ਫਜ਼ੂਲ ਦੀ ਖਰਚੀ ਬੰਦ ਕੀਤੀ ਜਾਵੇ ਜੀ।
ਸੋ ਮੇਰੇ ਅਕੋਰਡਿੰਗ ਤਾਂ ਬਹੁਤ ਵਧੀਆ ਹੋਇਆ ਨਾ, ਮਤਲਬ ਪੇਰੈਂਟਸ ਨੂੰ ਹੁੰਦਾ ਵੀ ਧੀਆਂ ਸਾਡੇ 'ਤੇ ਬੋਝ ਨੇ, ਖਰਚਾ ਕਰਨਾ ਪਊਗਾ ਵਿਆਹ 'ਤੇ। ਮੈਨੂੰ ਖੁਸ਼ੀ ਆ ਵੀ ਮੇਰੇ ਪੇਰੈਂਟਸ ਨੂੰ ਇੱਦਾਂ ਦਾ ਕੁਝ ਵੀ ਫੀਲ ਨਹੀਂ ਹੋਇਆ, ਸਭ ਕੁਝ ਸਿੰਪਲ ਹੋਇਆ ਅਤੇ ਬਹੁਤ ਵਧੀਆ ਹੋਇਆ। ਮੈਂ ਬਹੁਤ ਖੁਸ਼ ਹਾਂ। ਇਹੀ ਹੈ ਵੀ ਨਾ ਸਿੰਪਲ ਕਰੋ, ਨਾ ਤਾਂ ਕੋਈ ਔਖਾ ਹੋਊਗਾ, ਨਾ ਹੀ ਕੋਈ ਧੀਆਂ ਨੂੰ ਬੋਝ ਸਮਝੂਗਾ। ਸਾਰੇ ਖੁਸ਼ ਨੇ ਇੱਦਾਂ ਸਿੰਪਲ ਵਿਆਹ ਕਰਕੇ। ਵਿਆਹ ਤਾਂ ਉੱਦਾਂ ਵੀ ਹੁੰਦੇ ਆ ਅਤੇ ਇੱਦਾਂ ਵੀ ਹੁੰਦੇ ਆ। ਵਿਸ਼ ਕਿ ਇੱਦਾਂ ਹੀ ਹੋਣ ਸਿੰਪਲ।
ਮੈਂ ਤੇ ਪਾਪਾ ਗਏ ਸੀ ਦੋਨੇ ਅਲੱਗ-ਅਲੱਗ ਮੋਟਰਸਾਈਕਲਾਂ ਤੇ। ਬਸ ਰੰਗੀਆਂ ਪਿੰਡ। ਵਿਆਹ ਤਾਂ ਇੱਦਾਂ ਹੀ ਹੋਣਾ ਚਾਹੀਦਾ, ਨਾਲੇ ਤਾਂ ਕੁੜੀ ਵਾਲਿਆਂ ਦੇ ਤੇ ਪ੍ਰੈਸ਼ਰਾਈਜ਼ ਨਹੀਂ ਹੁੰਦਾ ਕੋਈ ਵੀ ਬੰਦਾ, ਕੋਈ ਦਾਜ ਦਹੇਜ ਤੋਂ ਬਿਨਾਂ ਲੈ ਕੇ ਆਇਆ। ਤਾਂ ਡਰਾਮੇਬਾਜ਼ੀ ਇੱਦਾਂ ਸਿੰਪਲ ਤਰੀਕੇ ਨਾਲ ਕਰਾਉਣ, ਨਾ ਹੀ ਕਿਸੇ ਤੇ ਕੋਈ ਪ੍ਰੈਸ਼ਰਾਈਜ਼ ਹੋਵੇ, ਨਾ ਹੀ ਕੋਈ ਬੱਚਿਆਂ ਨੂੰ ਕੋਈ ਮਾਰੇ ਢਿੱਡ 'ਚ। ਇਹੀ ਆ, ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੁੰਦਾ, ਬਸ ਆਪ ਜਾਓ, ਲੈ ਕੇ ਆ ਜਾਓ। ਸਿੰਪਲ ਤਰੀਕੇ ਨਾਲ ਕਰੋ ਜੋ ਵੀ ਕਰਨਾ।
Barnala ਤੋਂ ਬਲਵੰਤ ਸਿੱਧੂ ਦੀ ਰਿਪੋਰਟ, SMZ News.